ਬ੍ਰੀਦ ਕੋਰ ਦੇ ਕੋਟਕਪੁਰਾ ਵਿਖੇ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂਪੁਰ ਦੀ ਅਗਵਾਈ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਇਥੋਂ ਦੇ ਇਤਿਹਾਸਿਕ ਗੁਰਦੁਆਰਾ ਚੁੱਲ੍ਹਾ ਸਾਹਿਬ ਵਿਖੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕੀਤੀ ਗਈ ਅਤੇ ਉਸ ਤੋਂ ਬਾਅਦ ਸ਼ਹਿਰ ਵਿੱਚ ਮਸ਼ਾਲ ਮਾਰਚ ਕੱਢਿਆ ਗਿਆ ਇਸ ਮੌਕੇ ਤੇ ਇਲਾਕੇ ਦੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਸਮੇਤ ਵਪਾਰੀ ਜਥੇਬੰਦੀਆਂ ਦੇ ਅਹੁਦੇਦਾਰ ਅਤੇ ਵਰਕਰਾਂ ਨੇ ਵੀ ਭਾਗ ਲਿਆ ਅਤੇ ਕੇਂਦਰ ਸਰਕਾਰ ਦੇ ਰਵੱਈਏ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕੀਤੀ। ਕਿਸਾਨ ਆਗੂ ਜਗਜੀਤ ਸਿੰਘ ਢੱਲਵਾਲ ਤਕਰੀਬਨ 2 ਹਫ਼ਤਿਆਂ ਤੋਂ ਪੰਜਾਬ ਹਰਿਆਣਾ ਦੇ ਖਲੋਰੀ ਬਾਰਡਰ ਤੇ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਮਰਨ ਵਾਰਟ ਤੇ ਬੈਠੇ ਹੋਏ ਹਨ ਅਤੇ ਉਹਨਾਂ ਦੀ ਹਾਲਤ ਚਿੰਤਾਜਨਕ ਬਣੀ ਹੋਈ ਹੈ। ਜਿਸ ਦੇ ਚਲਦਿਆਂ ਸੂਬੇ ਭਰ ਦੇ ਵਿੱਚ ਥਾਂ-ਥਾਂ ਤੇ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕੀਤੀ ਜਾ ਰਹੀ ਹੈ। ਮਿੰਟ ਸ੍ਰੀ ਮਹਾਰਾਜ ਆਪ ਜੀ ਚਰਨ ਸ਼ੋਕ ਪ੍ਰਾਪਤ ਇਤਿਹਾਸਕ ਸਥਾਨ ਗੁਰਦੁਆਰਾ ਕਿਲਾ ਸਰ ਬੈਂਜਸਾ ਸਿੰਘ ਜੀ ਦੇ ਕਿ ਤਾਨ ਤਾਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪ ਜੀ ਦੇ ਹਜੂਰ ਅਰਦਵਾਸ ਬੈਂਤੀ ਐਸਾ ਜੀ ਸਰਦਾਰ ਜੰਗੀ ਸਿੰਘ ਜੀ ਢੱਲੇਵਾਲ ਜੋ ਕਿ ਕਿਸ ਮਨੀ ਮੰਡਾ ਨੂੰ ਮੁਖ ਰਾਤ ਦੇ ਆ ਪਾਸ਼ਾ ਜੀ ਦੀ ਨੀਵੀਂ ਦੇ ਮਾਨਮਰਦ ਪਰ ਬੈਠੇ ਨੇ ਤਿੰਨਾਂ ਦੀ ਚੜ੍ਹਦੀ ਕਲਾ ਨੂੰ ਮੁਖ ਰਾਤ ਦੇ ਹੋਇਆ سموں ساتھ سنگرد قسام جتے بندیاں ملو اردا سبے تیسکتے پادشاہ جی دی. آپ جی نے کیفہ کرنے سردار تک جی سنگھ ڈلے وال جی نے تندرستیاں باکشش کرنے یا لمبیاں جاں باکشش کرنے پادشاہ جی سنگرشی کو یہ حصہ لے رہے ہیں سموں سکھ جتے بندیاں پادشاہ جی قسام جتے بندیاں دے سکتے میرا پریخات رکھنے انصاف دغوڑے یا قسام کو کے ساہی اڑھا جی ایس میلے ਅਦੋਸਪੰਦੀ ਇਤਕੀ ਰੰਬਖਸ਼ ਕਰਨੀ ਸਭਾਂ ਨੇ ਆਨ ਸੰਗੂ ਕੇ ਸਹਾਇ ਗੁਰੂ ਸਾਧਰੂ ਜੀ ਕਿਸਾਨ ਜੱਤੇ ਬੰਦੀਆਂ ਵੱਲੋਂ ਕੈਂਟਰ ਮਾਰਚ ਕੱਢਿਆ ਜਾਣਾ ਆਪਦੀ ਨੇ ਆਗਿਆ ਬਚ ਕਰਨੀ ਅੰਗ ਸੰਗ ਹੋ ਕੇ ਸਹਾਇਤਾ ਕਰਨੀ ਦੇ ਸਹੀ ਪਿਆਰੇ ਮਿਲਿਓ ਜਿਨ੍ਹਾਂ ਵੇਲਾ ਅਸੀਂ ਨਾਮ ਚਿਤਾਵੇ ਗਾਨਕ ਨਾਮ ਚੜਦੀ ਕਲਾ ਤੇਰੇ ਬਾਣੇ ਸਰਬਤ ਦਾ ਕਲਾ ਵਾਰਿਕ ਜੀ ਦੇ પતિ ਬੋਲੇ ਸੋਨੇ ਪਰ ਆਸੀ ਜਾ ਕਾਣੂ ਵਾਰਿਕ ਜੀ ਕਾ ਸਰ ਕੀ ਨਾਮ ਆੜੋ ਵਪਾਰੀ ਕੀ ਸੋਚ ਰਹੇ ਹਾਂ ਮੇਰਾ ਨਾਮ 옴ਕਾਰ ਗੋਇਲਾ ਵਪਾਰੀ ਵਰਗ ਦੇ ਜਿੱਥੋਂ ਤੱਕ ਗੱਲ ਕਰਾਂ ਮੈਂ ਸਰਕਾਰਾ ਨੇ ਡਿਫਰੈਂਸਸ ਪੈਦਾ ਕੀਤੇ ਹੈ ਕਿਸਾਨੀ ਤੇ ਵਪਾਰੀ ਵਰਗ ਦੇ ਵਿਚਕਾਰ ਵੈਸੇ ਦੋਵੇਂ ਇੱਕੋ ਹੀ ਹੈ ਔਰ ਅੱਜ ਵਕਤ ਦੀ ਡਿਮਾਂਡ ਹੈ ਕਿ ਵਪਾਰੀ ਵਰਗ ਮਜ਼ਦੂਰ ਔਰ ਕਿਸਾਨ ਇਹਨਾਂ ਨੂੰ ਇਕੱਠੇ ਹੋਣਾ ਚਾਹੀਦਾ ਕੋਈ ਵੀ ਸਰਕਾਰ ਆਈ ਹੈ ਉਹਨਾਂ ਨੇ ਡਿਵਾਈਡ ਕਰਕੇ ਦੋਹਾਂ ਨੂੰ ਹੀ ਤੰਗ ਕੀਤਾ ਵਪਾਰੀ ਵਰਗ ਨੂੰ ਤਾਂ ਇੰਨਾ ਪਰੇਸ਼ਾਨ ਕੀਤਾ ਹੋਇਆ ਜਿਹਦੀ ਮਿਸਾਲ ਕੋਈ ਨਹੀਂ ਸੋ ਮੈਂ ਤਾਂ ਇਹ ਹੀ ਬੇਨਤੀ ਕਰਦਾ ਹੈ ਵੀ ਕਿਸਾਨ ਤੇ ਵਪਾਰੀ ਇਕੱਠੇ ਹੋ ਕੇ ਪੰਜਾਬ ਨੂੰ ਬਚਾਉਣ ਲਈ ਤਗੜੇ ਹੋ ਕੇ ਹੱਲਾ ਮਾਰਨ ਤਾਂ ਕਿ ਕੋਈ ਵੀ ਸਰਕਾਰ ਉਹ ਇਸ ਤਰ੍ਹਾਂ ਦੇ ਉਪਰਾਲੇ ਨਾ ਕਰ ਸਕੇ ਜੋ ਚੱਲ ਰਹੇ ਹਨ ਜਦੋਂ ਵੀ ਦੇਖੋ ਜ्यादा ਉਹ ਕਿਸਾਨੀ ਜਾਂ ਮਜ਼ਦੂਰ ਨੂੰ ਜਾਂ ਵਪਾਰੀ ਤੇ ਅੱਡੇ ਅੱਡੇ ਟੈਕਸ ਛੋਕਦੇ ਜਾ ਰਹੇ ਆ ਕੀ ਪੋਲੀਟੀਕਲ ਲੋਕਾਂ ਕੋਲ ਪੈਸਾ ਨਹੀਂ ਕੀ ਉਹਨਾਂ ਦਾ ਕੋਈ ਸਮਾਜ ਪ੍ਰਤੀ ਰਵੱਈਆ ਠੀਕ ਨਹੀਂ ਹੋਣਾ ਚਾਹੀਦਾ ਕਿ ਸਮਾਜ ਪ੍ਰਤੀ ਉਹਨਾਂ ਦੀ ਦੇਣਦਾਰੀ ਨਹੀਂ ਬਣਦੀ ਕਿ ਸਮਾਜ ਪ੍ਰਤੀ ਉਹ ਆਪਦੇ ਫੰਡ ਚੋਂ ਕੁਝ ਨਹੀਂ ਦੇ ਸਕਦੇ ਆਪਦੇ ਜੋ ਤਨਖਾਹ ਲੈਂਦੇ ਆ ਜਾਂ ਪੈਨਸ਼ਨ ਲੈਂਦੇ ਇੰਨੇ ਇੰਨੇ ਤੇ ਉਹਨਾਂ ਦਾ ਫਾਇਦਾ ਨਹੀਂ ਬਣਦਾ ਪੰਜਾਬ ਦੇ ਡਵੈਲਪਮੈਂਟ ਲਈ ਉਹ ਵੀ ਕੋਈ ਹਿਸਾਬਾਣ ਕੇ ਸਿਰਫ ਇੱਕੋ ਇੱਕ ਕੰਮ ਹੈ ਕਿ ਬੇਅਸ਼ ਕਰੋ ਔਰ ਲੁੱਟੋ ਮੋਜ ਕਰੋ ਸੋ ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਕਿਸਾਨ ਮਜ਼ਦੂਰ ਔਰ ਵਪਾਰੀ ਵਾਰੇ ਇਕੱਠੇ ਹੋ ਕੇ ਪੰਜਾਬ ਨੂੰ ਬਚਾਉਣ ਲਈ ਇਹ ਕੰਲਾ ਮਾਰਨ ਬਹੁਤ ਬਹੁਤ ਧੰਨਵਾਦ ਜੈ ਹਿੰਦ ਮੇਰਾ ਨਾਮ ਇਕਬਾਲ ਸਿੰਘ ਖਾਲਸਾ ਫਿੱਡੇਕਲਾ ਸਾਬਕਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਭਾਰਤੀ ਕਿਸਾਨ ਯੂਨੀਅਨ ਮੈਂ ਜਗਜੀਤ ਸਿੰਘ ਡੱਲੇਵਾਲ ਨਾਲ ਸੰਬੰਧਿਤ ਆ ਤਾਂ ਜੋ ਅੱਜ ਦਾ ਪ੍ਰੋਗਰਾਮ ਸੀ ਇਹ ਜੋ ਜਗਜੀਤ ਸਿੰਘ ਡੱਲੇਵਾਲ ਬਹੁਤ ਹੀ ਕ੍ਰਿਟੀਕਲ ਸਿਚੁਏਸ਼ਨ ਦੇ ਵਿੱਚੋਂ ਗੁਜ਼ਰ ਰਹੇ ਆ ਉਹਨੂੰ ਮੰਨਦੇ ਰੱਖਦੇ ਹੋਏ ਭਾਈ ਬਲਦੇਵ ਸਿੰਘ ਵਡਾਲਾ ਜੀ ਜੋ ਅੱਜ ਅਮਰਸਰ ਸਾਹਿਬ ਤੋਂ ਮਹਿਮ ਜਿਹੜੀ ਚੜ੍ਹੂਆਤ ਹੋਈ ਹੈ ਇਹ ਅੱਜ ਦੀ ਜਿਹੜੀ ਅਸੀਂ ਇੱਥੋਂ ਕੋਟਕਪੂਰੇ ਤੋਂ ਸਾਡੀ ਡਿਊਟੀ ਲੱਗੀ ਸੀ ਅਰਦਾਸ ਦੇ ਜਿਹੜੀ ਆਪਾਂ ਅਰਦਾਸ ਜਿਹੜੀ ਹੈ ਹਰ ਗੁਰਦੁਆਰਾ ਵਿੱਚ ਜਿਹੜੀ ਆ ਆਪਾਂ ਜਿਹੜੀ ਹੈ ਢੱਲੇਵਾਲ ਸਾਹਿਬ ਦੀ ਸ਼ਰਜਾਬੀ ਲਈ ਜਿਹੜੇ ਹਰ ਗੁਰਦੁਆਰਾ ਅਰਦਾਸ ਦਾ ਜਿਹੜਾ ਇਹ ਮਤਲਬ ਅੱਜ ਆਪਾਂ ਅਚਨਚੇਤ ਜਿਹੜਾ ਪ੍ਰੋਗਰਾਮ ਬਣਿਆ ਆਪਣਾ ਇਹ ਸ਼ਾਰਟਕਟ ਜਿਹੜਾ ਪ੍ਰੋਗਰਾਮ ਬਣਿਆ ਉਹਦੇ ਦਿਨ ਆਪਾਂ ਸਾਰਾ ਇਹ ਅੱਜ ਦਾ ਮੁੱਖ ਮਕਸਦ ਹੈ ਤੇ ਹਰ ਗੁਰਦਾਰੇ ਅਰਦਾਸਾਂ ਕੀਤੀਆਂ ਜਾਣ ਡੱਲੇਵਾਲ ਦੀ ਚੜ੍ਹਦੀ ਕਲਾ ਦੀ ਤੇ ਸਾਡੇ ਬਲਦੇਵ ਸਿੰਘ ਵਡਾਲਾ ਸਾਹਿਬ ਆ ਜਿਹੜੇ ਉਹ ਅੱਜ ਅੰਮ੍ਰਿਤਸਰ ਸਾਹਿਬ ਤੋਂ ਜਿਹੜਾ ਹੈਗਾ ਮਤਲ ਮਾਰਚ ਕਰਕੇ ਅਕਾਲ ਤਖਤ ਸਾਹਿਬ ਤੇ ਆ ਕੇ ਅਰਦਾਸ ਕਰਨਗੇ ਡੱਲੇਵਾਲ ਸਾਹਿਬ ਦੀ ਚੜ੍ਹਦੀ ਕਲਾ ਦੀ ਹਾਂ ਇਹ ਮਿਸਾਲ ਮਾਰਚ ਉਥੇ ਬਲਦੇਵ ਸਿੰਘ ਵਡਾਲਾ ਸਾਹਿਬ ਵੀ ਉਥੇ ਚੋਅਰਸਰ ਤੋਂ ਸ਼ੁਰੂ ਕਰ ਰਹੇ ਆ ਅਸੀਂ ਇੱਥੇ ਅੱਜ ਕੋਟਕਪੂਰਾ ਤੋਂ ਜਿਹੜਾ ਇਹ ਸ਼ੁਰੂਆਤ ਕੀਤੀ ਹੈ ਇਹ ਜਿਹੜੇ ਅਸੀਂ ਜਿਹੜਾ ਇਹ ਪ੍ਰੋਗਰਾਮ ਹੈਗਾ ਸਾਰੀਆਂ ਸੰਗਤਾਂ ਲਈ ਕਿਸੇ ਇੱਕ ਪਾਰਟੀ ਲਈ ਨਹੀਂ ਗੀ ਜਿੰਨੀਆਂ ਕਿਸਾਨ ਯੂਨੀਅਨ ਹੈ ਉਹਨਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਜਿੰਨੀਆਂ ਸਮਾਜ ਸੇਵੀ ਜਥੇਬੰਦੀਆਂ ਧਾਰਮਿਕ ਜਥੇਬੰਦੀਆਂ ਉਹ ਪਿੰਡ ਪਿੰਡ ਘਰ ਘਰ ਮਿਸਾਲ ਮਾਰਚ ਜਿਹੜੇ ਸ਼ੁਰੂ ਕਰਨ ਤੇ ਗੁਰੂ ਘਰਾਂ ਵਿੱਚ ਅਰਦਾਸ ਜਿੰਨਾ ਟਾਈਮ ਇਹ ਸ਼ਗਰਸ ਚੱਲਦਾ ਹੈ ਇਹ ਅੱਜ ਦਾ ਮੁੱਖ ਮੱਲ ਤੋਂ ਸਾਡਾ ਜਿਹੜਾ ਹੈਗਾ ਇਹ ਇੱਕ ਸ਼ੁਰੂਆਤ ਹੈ ਇੱਕ ਸ਼ੁਰੂਆਤ ਹੈ ਸੋ ਸਾਰਿਆਂ ਪੰਜਾਬ ਵਾਸੀਆਂ ਨੂੰ ਅਪੀਲ ਹੈ ਕਿ ਉਹ ਪਿੰਡ ਪਿੰਡ ਕਿਸੇ ਵੀ ਜਥੇਬੰਦੀਆਂ ਸੰਬੰਧਿਤ ਦਾਅਵੇ ਆਖਦੇ ਅਸੀਂ ਉਹਨਾਂ ਨੂੰ ਹੱਥ ਜੋੜ ਕੇ ਅਪੀਲ ਕਰਦੇ ਆਂ ਤੇ ਇਹ ਜਿਹੜੀ ਆ ਹੈਗੇ ਅਰਦਾਸ ਤੇ ਜਿਹੜੀ ਨਿਤ ਰੋਜ਼ਾਨਾ ਜਿਹੜੀ ਅਸੀਂ ਕੱਢਿਆ ਕਰਾਂਗੇ ਮਿਸਾਲ ਮਾਰਚ ਪਿੰਡ ਪਿੰਡ ਕਰ ਕਰ ਅਕਬਾਲ ਦੀ ਜਗਜੀਤ ਸਿੰਘ ਢੱਲੇਵਾਲੇ ਦੀ ਸਿਹਤ ਬਹੁਤ ਜਿਹੜੀ ਡਾਊਨ ਹੋ ਗਈ ਹੈ ਉਹਨਾਂ ਦਾ ਲੀਵਰ ਵੀ ਕਮਜ਼ੋਰ ਹੋ ਗਿਆ ਹੈ ਦੱਸਿਆ ਜਾ ਰਿਹਾ ਕਿ ਵਜ਼ਨ ਵੀ ਜਿਹੜਾ 12 ਤੋਂ 15 ਕਿਲੋ ਘਟ ਗਿਆ ਹੈ ਉਹਨਾਂ ਦੀ ਸਿਹਤ ਨੂੰ ਵੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ ਇਹ ਜਿਹੜਾ ਅੱਜ ਦਾ ਪ੍ਰੋਗਰਾਮ ਆ ਉਹਨਾਂ ਦੀ ਸਿਹਤ ਨੂੰ ਵੇਖ ਕੇ ਹੀ ਜਿਹੜਾ ਅਚਨਚੇਤ ਸਾਨੂੰ ਇਹ ਐਮਰਜੈਂਸੀ ਪ੍ਰੋਗਰਾਮ ਜਿਹੜੇ ਇਹ ਜਾਰੀ ਕਰਨੇ ਪੈ ਰਹੇ ਆ ਵੀ ਸੰਗਤਾਂ ਜਿਹੜੀਆਂ ਉਹਨਾਂ ਦੀ ਸਿਹਤ ਆ ਵੀ ਲਈ ਗੁਰੂ ਘਰਾਂ ਵਿੱਚ ਅਰਦਾਸ ਕਰਨ ਅਤੇ ਉਸਤੇ ਚਿੰਤਤ ਕਰਨ ਸਰਕਾਰਾਂ ਦਾ ਰਵਈਆ ਕਿਵੇਂ ਵੇਖਦੇ ਹੋ ਸਰਕਾਰਾਂ ਦਾ ਰਵਈਆ ਸਾਰੇ ਦੇਖ ਰਹੇ ਆ ਕਿ ਕੋਈ ਵੀ ਜਿਹੜਾ ਰਿਸਪਾਂਸ ਨਾ ਆਉਣਾ ਇਹ ਬਹੁਤ ਨਰਾਸ਼ਾਜਨਕ ਹੈ ਲੋਕਾਂ ਵਿੱਚ ਇਹਦਾ ਜਿਹੜਾ ਸਰਕਾਰਾਂ ਪ੍ਰਤੀ ਬਹੁਤ ਹੀ ਇੱਕ ਰੋਸ ਜਹਾ ਰਿਹਾ ਹੈ ਕਿ ਸਰਕਾਰ ਸਾਡੀ ਕਿਉਂ ਨਹੀਂ ਗੱਲ ਸੁਣ ਲਈ ਅਸੀਂ ਜਿਹੜੀ ਕਿਸਾਨ ਆ ਰੀੜ ਦੀ ਹੱਡੀ ਹੈ ਜਦੋਂ ਪਿੱਛੇ ਸਾਡੇ ਐਡਾ ਵੱਡਾ ਆ ਪਿੱਛੇ ਜਿਹੜਾ 2 ਸਾਲ ਪਹਿਲਾਂ ਆਇਆ ਸੀਗਾ ਕੀ ਉਹਨੂੰ ਕਹਿ ਦਿੰਦੇ ਸੀ ਆਪਣਾ ਕਰੋਨਾ ਕਰੋਨਾ ਆਇਆ ਸਾਰੇ ਇੰਡਸਟਰੀ ਫੇਲ ਹੋ ਕੇ ਰਹਿ ਗਈ ਸੀ ਡੈਡ ਹੋ ਗਈ ਸੀ ਇੰਡਸਟਰੀ ਸਾਰਾ ਸਿਸਟਮ ਇਹ ਦੇਸ਼ ਦਾ ਡੈਡ ਹੋ ਗਿਆ ਸੀ ਪਰ ਉਦੋਂ ਸਾਨੂੰ ਸਟੈਂਡ ਕੀਤਾ ਸਾਡੀ ਕਿਸਾਨੀ ਨੇ ਸਟੈਂਡ ਕੀਤਾ ਤਾਂ ਅੱਜ ਸਾਡੇ ਨਾਲ ਦੁਰ ਵਿਆਰ ਜਿਹੜਾ ਹੋ ਰਿਹਾ ਹੈ ਸਾਰੀ ਜਿਹੜੇ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ ਜਿਹੜਾ ਸਾਡੇ ਦੇਸ਼ ਨੂੰ ਕਿਉਂਕਿ ਕਿਸਾਨ ਤੇ ਜਵਾਨ ਆ ਜਿਹੜੇ ਦੋ ਹੀ ਦੇਸ਼ ਦੀ ਰੀੜ ਦੀ ਹੱਡੀ ਹੁੰਦੇ ਆ ਜਿਹੜੇ ਮਿਸ਼ਾਲ ਮਿਸ਼ਾਲ ਮਾਰਚ ਵੀ ਸ਼ੁਰੂ ਕਰਤੀਆਂ ਆ ਫਾਸਟ ਪੀਂਟ ਤੇ ਸ਼ੁਰੂ ਕਰਤੀਆਂ। ਅਗਰ ਫਿਰ ਵੀ ਜੇਕਰ ਜਗਜੀਤ ਸਿੰਘ ਢੱਲੇਵਾਲ ਦਾ ਨੁਕਸਾਨ ਹੁੰਦਾ ਹੈ ਫਿਰ ਅਗਲਾ ਕੀ ਸਟ੍ਰੈਟਜੀ ਹੋਗਾ? ਅਗਲਾ ਇਹ ਹੈ ਜੋ ਵੀ ਜਿਹੜੀਆਂ ਜੱਥੇਬੰਦੀਆਂ ਦਾ ਉਦੋਂ ਢੱਲੇਵਾਲ ਸਾਹਿਬ ਨੇ ਦੱਸ ਵੀ ਦਿੱਤਾ ਹੈ ਲਗਾਤਾਰ ਉਹਨਾਂ ਦਾ ਜੋ ਪ੍ਰੋਗਰਾਮ ਹੈ 1 2 3 4 5 ਤੱਕ ਉਹਨਾਂ ਨੇ ਕਿਹਾ ਸੀ ਕਿ ਸਾਡਾ ਪ੍ਰੋਗਰਾਮ ਜਾਰੀ ਰਹੂਗਾ। ਉਸ ਤੋਂ ਬਾਅਦ ਅਗਲਾ ਪ੍ਰਧਾਨ ਉਸ ਤੋਂ ਬਾਅਦ ਜੋ ਵੀ ਉਹਨਾਂ ਨੇ ਜਗਜੀਤ ਸਿੰਘ ਨੇ ਇਸ ਬਾਰੇ ਸਾਰਾ ਵਿਖੇਣਕਾਰੀ ਦਿੱਤਾ ਸੀਗਾ ਤੇ ਨਾ ਗੁਰਮੇਲ ਸਿੰਘ ਢੜੇਵਾਲਾ ਹੀ ਇਕਾਈ ਪ੍ਰਧਾਨ ਪਿੰਡ ਸੰਨਵਾ ਸਾਡੇ ਪਹਿਲਾਂ ਤਾਂ ਬਹੁਤ-ਬਹੁਤ ਧੰਨਵਾਦ ਤੁਹਾਡੇ ਪੱਤਰਕਾਰ ਐਸੋਸੀਏਸ਼ਨ ਜਿੰਨੇ ਕਿ ਮੇਰੇ ਵੀਰ ਦੇ ਇੱਥੇ ਸਾਡੇ ਨੇ ਲਿਖੇ ਸਣੇ ਪਹੁੰਚੇ ਆ ਬਹੁਤ-ਬਹੁਤ ਧੰਨਵਾਦ ਤੁਹਾਡਾ ਬਾਕੀ ਲੋਕਾਂ ਲਈ ਸਨਿਆ ਹੈ ਇਹ ਹੈ ਵੀ ਸਦਾ ਜਗਜੀਤ ਸਿੰਘ ਢੱਲੇਵਾਲ ਜੋ ਮਰਨ ਮਰਤੇ ਬੈਠੇ ਆ ਅੱਜ 17ਵਾਂ ਦਿਨ ਹੋ ਗਿਆ ਇਹਨਾਂ ਨੂੰ ਔਰ ਉਹਨਾਂ ਦਾ ਪਰਨ ਹੈ ਜਥੇਬੰਦ ਦਾ ਵੀ ਇਹ ਫੈਸਲਾ ਹੈ ਉਹ ਸ਼ਾਹਦਤ ਇਹ ਦੇ ਦੇਣਗੇ ਲੇਕਿਨ ਮੋਰਚਾ ਵਿਚਾਰੇ ਨਾ ਛੱਡ ਸਕਦੇ ਨਾ ਹੀ ਖਤਮ ਕਰ ਸਕਦੇ ਤੇ ਨਾ ਹੀ ਸਰਕਾਰਾਂ ਇਹਦੀ ਦੀ ਉਮੀਦ ਅੱਕਣ ਵੀ ਮੋਰਚਾ ਛੱਡ ਕੇ ਭੱਜ ਜਾਣਗੇ ਐਸ ਤਰ੍ਹਾਂ ਸ਼ੰਭੂ ਬਾਰਡਰ ਕਨੋਰੀ ਬਾਰਡਰ ਦੋਨੇ ਬੈਠਣੇ ਚੱਲ ਰਹੇ ਆ ਬੜੀ ਚੜ੍ਹਦੀ ਕਲਾ ਚ ਹੈ ਉਹ ਜਿਹੜੇ ਮੇਰੇ ਕਿਸਾਨ ਵੀਰ ਜਿੰਨੇ ਕ ਪਹੁੰਚੇ ਸਾਰੇ ਵਧਾਈ ਦੇ ਪਾਤਰ ਆ ਔਰ ਅਸੀਂ ਸਰਕਾਰਾਂ ਨੂੰ ਦੱਸਣਾ ਵਜਾਉਣੇ ਆ ਕਿ ਜੋ ਅਸੀਂ ਮੰਗ ਰਹੇ ਆ ਇਹ ਸਾਡਾ ਹੱਕ ਆ ਅਸੀਂ ਕਹਿਦਾ ਹੱਕ ਨਹੀਂ ਮਾਰੇ ਸਭ ਜੋ ਸਾਡਾ ਹੱਕ ਬੰਦਾ ਤੁਹਾਡੇ ਕੋਲ ਹੀ ਮੰਗ ਰਹੇ ਆ ਜੋ ਤੁਸੀਂ ਸਾਡੇ ਨਾਲ ਵਾਅਦੇ ਕੀਤੇ ਆ ਉਸ ਨੂੰ ਲਾਗੂ ਕਰਾਉਣ ਪਿੱਛੇ ਅਸੀਂ ਧਰਨੇ ਲਾਏ ਆ ਇਹ ਕੋਈ ਸਾਡਾ ਸ਼ੌਂਕ ਨਹੀਂ ਅਗਰ ਸਰਕਾਰਾਂ ਜੌਣ ਵੀ ਜਗਦੀਸ਼ ਸਿੰਘ ਢੱਲੇਵਾਰ ਨੂੰ ਗੱਲ ਕੋਈ ਹੋ ਗਿਆ ਤੇ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਲੜੀਵਾਰ ਲੜੀ ਸਾਡੇ ਮਰ ਜੋਧੇ ਪਰਮਾਤਮਾ ਦੇ ਆਸ਼ੀਰਵਾਦ ਦੇ ਨਾਲ ਚਾਰ ਬੈਠੇ ਮਰਨ ਵੱਤ ਰੱਖਣ ਤੇ ਲੜੀਵਾਰ ਲੜੀਵਾਰੇ ਇੱਕ ਦੋ ਬਾਦ ਦੋ ਦੋ ਬਾਦ ਤਿੰਨ ਸਾਡਾ ਲੜੀਵਾਰ ਪ੍ਰੋਗਰਾਮ ਇਸ ਤਰ੍ਹਾਂ ਚੱਲਦਾ ਰਹਿਣਾ ਇਹ ਸਮਾਪਤ ਨਹੀਂ ਹੋਣਾ ਜੋ ਤਾਂ ਕਈ ਸਰਕਾਰਾਂ ਸਾਡੀਆਂ ਮੰਗਾਂ ਮੰਨ ਨਹੀਂ ਲੈਂਦੀਆਂ ਪ੍ਰਾਪਰਟੀ ਬੇਚਨੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز